ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇੱਕ ਜ਼ਰੂਰੀ ਬੇਨਤੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇੱਕ ਜ਼ਰੂਰੀ ਸਾਵਧਾਨੀ ਜਿਹੜੇ ਕਿਸਾਨ ਵੀਰਾਂ ਨੇ ਕਣਕ ਵੱਢ ਲਈ ਹੈ, ਕਿਉਂਕਿ ਇਹ ਜਿਹੜਾ ਸੀਜ਼ਨ ਆ, ਤੁਹਾਨੂੰ ਪਤਾ ਕਿ ਜਿਹੜਾ ਕਣਕ ਦੀ ਵਾਢੀ ਮਸ਼ੀਨਾਂ ਹੁਣ ਬਹੁਤ ਹੋ ਗਈਆਂ, ਕਮਬਾਈਨਾਂ ਅਤੇ ਥਰੈਸ਼ਰ ਨਾਲ ਜਿਹੜੇ ਕਿਸਾਨ ਵੀਰ ਬਹੁਤ ਘੱਟ ਕਣਕ ਕੱਢਦੇ ਆ ਅਤੇ ਸ ਅੱਠ ਦਸ ਦਿਨ ਦਾ ਸੀਜ਼ਨ ਇੰਨਾ ਕੁ ਹੁੰਦਾ, ਬਸ ਦੋ ਚਾਰ ਦਿਨ ਉੱਪਰ ਥੱਲੇ ਹੋ ਜਾਂਦੇ ਆ। ਪੰਜ ਤੋਂ ਦਸ ਦਿਨ ਦਾ, ਬਾਰ੍ਹਾਂ ਦਿਨ ਦਾ ਸੀਜ਼ਨ ਹੁੰਦਾ ਪੂਰੇ ਜ਼ੋਰ ਵਾਲਾ। ਇਹ ਤੋਂ ਬਾਅਦ ਕੋਈ ਵਿਰਲੀ ਟਾਵੀਂ ਜਾਂ ਪਛੇਤੀਆਂ ਕਣਕਾਂ ਉਹ ਰਹਿ ਜਾਂਦੀਆਂ ਨੇ। ਬੇਨਤੀ ਇਹ ਆ ਕਿ ਜਦੋਂ ਆਪਾਂ ਕਣਕ ਵੱਢ ਲੈਂਦੇ ਹਾਂ, ਕਣਕ ਆਪਾਂ ਮੰਡੀ ਦੇ ਵਿੱਚ ਜਿਹੜਾ ਆਪਣਾ ਉੱਥੇ ਕੰਡਾ ਲੱਗ ਗਿਆ, ਆਪਾਂ ਵਿਹਲੇ ਹੋ ਗਏ, ਤਾਂ ਉਦੋਂ ਬਾਅਦ ਕੀ ਹੁੰਦਾ ਕਿ ਕਿਸਾਨ ਵੀਰਾਂ ਨੂੰ ਐਂ ਹੁੰਦਾ ਕਿ ਆਪਾਂ ਕੰਮ ਨਿਬੇੜ ਦਈਏ, ਨਾਲ ਦੀ ਨਾਲ ਜਿਹੜੀ ਹੈਗੀ ਤੂੜੀ ਆਪਾਂ ਤੂੜੀ ਵਾਲੀ ਮਸ਼ੀਨ ਵਿੱਚ ਖੇਤ ਦੇ ਵਾੜ ਦਿੰਦੇ। ਹਾਲਾਂਕਿ ਜਿਹੜਾ ਲਾਂਗਾ ਨਾੜ ਆ ਜਿਹੜਾ ਉਹ ਗਿੱਲਾ ਹੁੰਦਾ ਥੱਲਿਓ, ਆਪਾਂ ਨੂੰ ਦੇਖਣ ਨੂੰ ਇਸ ਤਰ੍ਹਾਂ ਲੱਗਦਾ ਕਿ ਨਹੀਂ ਹੁਣ ਤੂੜੀ ਬਣ ਜੂਗੀ। ਉਹਦੇ ਵਿੱਚ ਤੁਸੀਂ ਦੇਖੋ ਵੀ ਜਦੋਂ ਆਪਾਂ ਨਾਲ ਦੀ ਨਾਲ ਲਾਂਗੇ ਦੇ ਵਿੱਚ ਮਸ਼ੀਨ ਵਾੜ ਦਿੰਦੇ ਹਾਂ, ਟਰੈਕਟਰ ਦਾ ਜ਼ੋਰ ਵੱਧ ਲੱਗਦਾ, ਤੇਲ ਵੱਧ ਮੱਚਦਾ ਅਤੇ ਇਹਦੇ ਨਾਲ ਆਸੇ ਪਾਸੇ ਜੇ ਕੋਈ ਕਣਕ ਖੜ੍ਹੀ ਆ ਤਾਂ ਉਹਦੇ ਵਿੱਚ ਚੰਗਿਆੜੀ ਵਗੈਰਾ ਪੈਦਾ ਹੋ ਕੇ ਉਹ ਡਿੱਗਣ ਦਾ ਖਤਰਾ ਰਹਿੰਦਾ। ਇਸ ਕਰਕੇ ਜੇ ਤੁਹਾਡੇ ਆਲੇ ਦੁਆਲੇ ਅਜੇ ਕਣਕ ਕਿਸੇ ਕਿਸਾਨ ਵੀਰ ਦੀ ਖੜ੍ਹੀ ਹੈ, ਤੁਸੀਂ ਕਣਕ ਵੱਢ ਲਈ ਆ, ਪੰਜ ਚਾਰ ਦਿਨ ਇੱਕ ਤਾਂ ਖੇਤ ਨੂੰ ਧੁੱਪ ਲੱਗਣ ਦਿਓ, ਉਦੋਂ ਨੂੰ ਜਿਹੜੀਆਂ ਹੈਗੀਆਂ ਕਣਕਾਂ ਤੁਹਾਡੇ ਨੇੜੇ ਤੇੜੇ ਵਿਹਲੀਆਂ ਹੋ ਜਾਂਦੀਆਂ ਨੇ ਤਕਰੀਬਨ, ਕਿਉਂਕਿ ਕਣਕਾਂ ਇਕੱਠੀਆਂ ਜਿਹੀਆਂ ਆ ਜਾਂਦੀਆਂ, ਜੇ ਕੋਈ ਬਹੁਤੀ ਪਛੇਤੀ ਹੋਵੇ ਤਾਂ ਕੀ ਕਹਿਣਾ। ਤਾਂ ਉਦੋਂ ਬਾਅਦ ਫਿਰ ਤੁਸੀਂ ਤੂੜੀ ਬਣਾਓ। ਇਹ ਜ਼ਰੂਰੀ ਬੇਨਤੀ ਆ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਕਈ ਵਾਰੀ ਆਪਾਂ ਤੇਜ਼ੀ ਕਰ ਜਾਂਦੇ ਹਾਂ ਅਤੇ ਉਹ ਤਾਂ ਕਿ ਕਿਸੇ ਕਿਸਾਨ ਵੀਰ ਦਾ ਕੋਈ ਵੀ ਨੁਕਸਾਨ ਹੋਣ ਦਾ ਡਰ ਨਾ ਇਹਦੇ ਵਿੱਚ ਬਣਿਆ ਰਹੇ। ਗਿੱਲੇ ਲਾਂਗੇ ਦਾ ਨੁਕਸਾਨ ਆਪਾਂ ਨੂੰ ਵੀ ਹੁੰਦਾ, ਟਰੈਕਟਰ ਦਾ ਵੀ ਜ਼ੋਰ ਲੱਗਦਾ, ਤੇਲ ਵੀ ਵੱਧ ਮੱਚਦਾ ਅਤੇ ਜੇ ਪੰਜ ਸੱਤ ਦਿਨ ਧੁੱਪ ਲੱਗੀ ਹੋਵੇ, ਬਹੁਤ ਵਧੀਆ ਜਿਹੜੀ ਤੂੜੀ ਉਹਦੀ ਬਣਦੀ ਹੈ ਅਤੇ ਨਾਲੇ ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਬਹੁਤ ਬਹੁਤ ਧੰਨਵਾਦ, ਵੀਡੀਓ ਅੱਗੇ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।